ਜੇ ਤੁਸੀਂ ਤੇ ਬਹੁਤ ਜ਼ਿਆਦਾ ਕੰਮ ਕਰਦੇ ਹੋ, ਬਹੁਤ ਜ਼ਿਆਦਾ ਤੁਹਾਡੇ ਮੈਂਬਰ ਨੇ। ਮੈਂ ਤੁਹਾਨੂੰ ਆਪ ਹੀ ਪ੍ਰੋਜੈਕਟ ਅੱਗੇ ਲਾਉਂਦੇ ਹੋ, ਅੱਗੇ ਨਾਲ ਡਬਲ ਲੱਗਣੇ ਚਾਹੀਦੇ, ਕਰਕੇ ਦੇਖੋ। ਇੱਕ ਆਪਾਂ, ਮੈਂ ਤੁਹਾਨੂੰ ਅਪੀਲ ਕਰ ਸਕਦਾ, ਪ੍ਰੋਜੈਕਟ ਜਦੋਂ ਕਿਸੇ ਲੋੜਵੰਦ ਸੱਜਣ ਦੀ ਸੇਵਾ ਕੀਤੀ ਜਾਏ, ਉਦੋਂ ਜਾ ਕਿਸੇ ਲੋੜਵੰਦ ਦੀ ਸੇਵਾ ਕੀਤੀ ਹੋਵੇ, ਜਾਇਆ ਨਹੀਂ ਜਾਂਦਾ। ਪਰਮਾਤਮਾ ਵੀ ਡਬਲ ਡਬਲ, ਤੇ ਜੋ ਅੱਗੇ ਸੇਵਾ ਕਰਦੇ ਹੋ, ਇੱਕ ਵਾਰੀ ਡਬਲ ਕਰਕੇ ਦੇਖੋ ਪਰਮਾਤਮਾ ਨਾਲ। ਮੇਰੀ ਤੇ ਇਹੋ ਹੀ ਮਨਸ਼ਾ ਹੈ। ਮੈਂ ਭਾਗਾਂ ਵਾਲਾ ਉਹਦੇ ਜੋ ਵੀ ਵਿਰਕ ਸਾਹਿਬ ਨੇ ਕਿਹਾ, ਜਿਸ ਤਰ੍ਹਾਂ ਜਿਸ ਤਰ੍ਹਾਂ ਇਹਨਾਂ ਦੀ ਪਰਚੀ ਦੇ ਬਣਾਈ, ਇੱਥੇ ਹੁਣ ਸਾਰੀ ਆਪਾਂ ਜੋ ਵੀ ਇਹਨਾਂ ਉਹਦੇ ਰੱਖੇ ਤੇ ਕੰਮ ਥੋੜਾ ਜਿਹਾ ਗਿਣਤੀ ਡਬਲ ਹੋਣੀ ਚਾਹੀਦੀ।
ਓਕੇ ਜੀ। ਲਓ ਜੀ ਭਾਜੀ, ਓਕੇ ਜੀ।
ਸਭ ਤੋਂ ਪਹਿਲਾਂ ਮੈਂ ਸੇਵਾ ਕਲੱਬ ਬਟਾਲਾ ਪ੍ਰੈਜ਼ੀਡੈਂਟ ਰਜੀਵ ਵਿਗ ਜੀ ਦਾ, ਡਿਸਟ੍ਰਿਕਟ ਫੁੱਟਬਾਲ ਹੰਟਰ ਦੇ ਚੇਅਰਮੈਨ ਸਾਹਿਬ ਸਹਿਗਲ ਸਾਹਿਬ, ਸਾਰੇ ਹੀ ਲਾਇਨ ਮੈਂਬਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਧੰਨਵਾਦ ਕਰਦਾ। ਮੈਂ ਆਪਣਾ ਉਹਨਾਂ ਦਾ ਮਾਣ ਮਹਿਸੂਸ ਕਰਦਾ ਕਿ ਮੈਨੂੰ ਡਿਸਟ੍ਰਿਕਟ ਦੀ ਸਭ ਤੋਂ ਵੱਡੀ ਕਲੱਬ ਨੇ। ਮੈਂ ਆਪਣੇ ਸਾਲ ਦਾ ਜੁਲਾਈ ਮਹੀਨੇ ਸ਼ੁਰੂਆਤ ਕੀਤੀ ਹੈ ਤੇ ਸੇਵਾ ਦੇ ਨਾਂ ਦੇ ਕਲੱਬ ਤੋਂ ਕੀਤੀ ਹੈ। ਜਿਹੜਾ ਮੇਰਾ ਵੀ ਮਕਸਦ ਇਹੋ ਹੀ ਹੈ ਕਿ ਆਪਾਂ ਮਾਨਵਤਾ ਦੀ ਸੇਵਾ ਕਰਨੀ ਹੈ, ਮਾਨਵਤਾ ਦੀ ਸੇਵਾ ਉੱਤੇ ਪ੍ਰੋਜੈਕਟ ਲਾਣਾ ਹੈ, ਲੋੜਵੰਦ ਸੱਜਣਾ ਦੀ ਸੇਵਾ ਕਰਨੀ ਹੈ। ਮੈਂ ਇਸ ਕਲੱਬ ਦੇ ਡਿਸਟ੍ਰਿਕਟ 'ਚ ਨਾਂ ਹੈ, ਇਹਨਾਂ ਦੇ ਵਿਚਾਰ ਬਹੁਤ ਉੱਚੇ ਨੇ। ਮੈਂ ਆਸ ਰੱਖਦਾ ਇਹ ਕਲੱਬ 321 ਡੀ ਦਾ ਨਾਂ ਰੋਸ਼ਨ ਕਰੇਗੀ ਹਿੰਦੁਸਤਾਨ 'ਚ, 321 ਡੀ 'ਚ ਨਹੀਂ, ਇਹ ਹਿੰਦੁਸਤਾਨ 'ਚ ਰੋਸ਼ਨ ਕਰੇਗੀ। ਮੈਨੂੰ ਬਹੁਤ ਹੀ ਇਸ ਕਲੱਬ ਤੇ ਆਸਾਂ ਨੇ। ਮੈਂ ਸਭ ਤੋਂ ਜ਼ਿਆਦਾ ਮਾਣ ਤੇ ਸਤਿਕਾਰ ਇਸ ਕਲੱਬ ਤੇ ਰੱਖਦਾ। ਬਾਕੀ ਆਉਣ ਵਾਲੇ ਸਮੇਂ 'ਚ ਮੇਰੇ 13 ਅਵਾਰਡ ਰੱਖੇ ਨੇ, ਜਿਨ੍ਹਾਂ ਦੇ ਵੱਖ-ਵੱਖ ਵਧੀਆ ਵਧੀਆ ਅਵਾਰਡ ਇਨਾਮ ਵੀ ਦਿੱਤੇ ਜਾਣਗੇ, ਅਵਾਰਡ ਵੀ ਦਿੱਤੇ ਜਾਣਗੇ। ਬਸ ਸੇਵਾ ਦੇ ਕੰਮ ਕਰਨੇ ਨੇ ਜੀ। ਅੱਜ ਤੇ ਇੰਨੀ ਕੋਈ ਗੱਲ, ਫਿਰ ਅੱਗੋਂ ਮੁੜ ਕੇ ਕਰਾਂਗੇ ਗੱਲਾਂ ਬਾਤਾਂ। ਤੇ ਪਰਮਾਤਮਾ, ਮੈਂ ਆਪਣੇ ਵੱਲੋਂ ਇਸ ਕਲੱਬ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਦਿੰਦਾ। ਮੇਰਾ ਇਹਨਾਂ ਮਾਣ ਤੇ ਸਤਿਕਾਰ ਕੀਤਾ, ਇੱਕ ਨਵੀਂ ਕਲੱਬ ਖੋਲ੍ਹੀ ਹੋਰੀ ਸਾਹਿਬ ਨੇ, ਉਹ ਵੀ ਸ਼ੁਰੂਆਤ ਵਿਰਕ ਸਾਹਿਬ ਨੇ ਕਰਾਈ ਹੈ। ਮੇਰਾ ਤੇ ਵੀਰ ਮੇਰੇ ਵੇਖੋ, ਮੈਨੂੰ 6 MJF ਮੇਰੀ ਅਜੇ ਮਤਲਬ ਪ੍ਰੋਜੈਕਟਾਂ ਦੇ ਅਧੀਨ ਜਾ ਰਹੇ ਨੇ। ਮੈਂ ਬਹੁਤ ਮਾਣ ਕਰਦਾ ਕਿ ਮੇਰੇ ਰਾਜੀਵ ਹੋਰਾਂ ਨੇ, ਇਸ ਕਲੱਬ ਨੇ ਮੈਨੂੰ ਬਹੁਤ ਮਾਣ ਤੇ ਸਤਿਕਾਰ ਦਿੱਤਾ ਹੈ। ਸਦਾ ਮੇਰੀ ਦਿਲ ਵਿੱਚ ਸਤਿਕਾਰ, ਹਰ ਵੇਲੇ ਦਿਲ ਦੀ ਗਹਿਰਾਈਆਂ ਵਿੱਚ ਹਰ ਵੇਲੇ ਇਹਨਾਂ ਨੂੰ ਯਾਦ ਕਰੇਗਾ। ਵੇਖੋ, ਜਿਹੜਾ ਇਹ ਸਾਲ ਹੈ, ਯਾਦਗਾਰੀ ਸਾਲ ਹੈ, ਜਿਹੜਾ ਮੇਰੇ ਲਾਇਨ ਮੈਂਬਰ, ਲਾਇਨ ਪ੍ਰੈਜ਼ੀਡੈਂਟ ਸਾਹਿਬ ਸਹਿਯੋਗ ਦੇਣ ਜਾ ਰਹੇ, ਸਦਾ ਇਹਨਾਂ ਤੋਂ ਬਹੁਤ ਕੁਝ ਸਿੱਖਿਆ ਮਿਲੇਗੀ ਆਉਣ ਵਾਲੇ ਕਲੱਬ ਦੇ ਮੈਂਬਰ। ਦੇਖੋ, ਜਿਹੜੀ ਆਪਾਂ ਸੇਵਾ ਕਰਦੇ ਆ, ਬਹੁਤ ਹੀ ਇਹਦੀ ਮਨ ਨੂੰ ਸਰੂਰ ਮਿਲਦਾ। ਇਸ ਕਰਕੇ ਸੇਵਾ ਦੇ ਵੱਧ ਤੋਂ ਵੱਧ ਪ੍ਰੋਜੈਕਟ ਲਾਓ। ਜੈ ਹਿੰਦ, ਜੈ ਲਾਇਨ।
ਮੈਂ ਲਾਇਨ ਰਾਜੀਵ ਵਿਗ, ਪ੍ਰੈਜ਼ੀਡੈਂਟ ਲਾਇਨਸ ਕਲੱਬ ਬਟਾਲਾ ਸੇਵਾ ਸਫਾਇਰ। ਅੱਜ ਅਸੀਂ 2024-25 ਦੇ ਲਾਇਨਿਸਟਿਕ ਈਅਰ ਦੀ ਪਹਿਲੀ ਜਨਰਲ ਹਾਊਸ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਰਛਪਾਲ ਸਿੰਘ ਬੱਚਾ ਜੀ ਵੀ ਜੀ, ਸਾਡੇ ਡਿਸਟ੍ਰਿਕਟ ਗਵਰਨਰ, ਜਿਨ੍ਹਾਂ ਨੇ ਵਿਜ਼ਿਟ ਸਾਡੇ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਸਾਨੂੰ ਆਪਣੇ ਸਾਲ ਦੇ ਵਿੱਚ ਜੋ ਨਵੇਂ ਕੰਮ ਕਰਨੇ ਆ, ਉਹਦੇ ਵਿੱਚ ਜੋ ਸਾਡੀ ਡਿਊਟੀ ਲਗਾਉਣਗੇ, ਅਸੀਂ ਉਸ ਤੋਂ ਵੱਧ ਕੰਮ ਕਰਨ ਦੀ ਕੋਸ਼ਿਸ਼ ਕਰਾਂਗੇ। ਗਵਰਨਰ ਸਾਹਿਬ ਨੇ ਸਾਡੀ ਐਮਜੀਐਫ, ਚਾਰ ਐਮਜੀਐਫ ਵਾਸਤੇ ਸਾਨੂੰ ਕਿਹਾ, ਜੋ ਅਸੀਂ ਉਹਨਾਂ ਨੂੰ ਉਹਨਾਂ ਦੀ ਪਹਿਲੀ ਮੀਟਿੰਗ 'ਚ ਚੈੱਕ ਦੇ ਰਹੇ ਹਾਂ। ਚਾਰ ਐਮਜੀਐਫ ਬਣਾ ਰਹੇ ਨੇ। ਮੈਂ ਗਵਰਨਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਉਹਨਾਂ ਨੇ ਜੋ ਸਾਨੂੰ ਮਾਣ ਬਖਸ਼ਿਆ। ਉਹਨਾਂ ਨੇ ਡਿਸਟ੍ਰਿਕਟ ਦੀ ਚੇਅਰਮੈਨ ਫੂਡ ਫਾਰ ਹੰਗਰ ਮੈਨੂੰ ਮਾਣ ਬਖਸ਼ਿਆ ਤੇ ਨਾਲ ਹੀ ਸਾਡੇ ਇੱਕ ਮੈਂਬਰ ਪੁਨੀਤ ਬਾਂਸਲ, ਜੋ ਮੇਰੇ ਸੈਕਟਰੀ ਨੇ, ਉਹਨਾਂ ਨੂੰ ਚੇਅਰਮੈਨ ਡਾਇਬਟੀਜ਼ ਬਣਾਇਆ ਹੈ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਪ੍ਰੋਜੈਕਟ ਸਾਡੇ ਰੈਗੂਲਰ ਨੇ ਜੀ। ਜਿਹੜਾ ਸਾਡਾ ਫੂਡ ਫਾਰ ਹੰਗਰ ਦਾ ਪ੍ਰੋਜੈਕਟ ਚੱਲ ਰਿਹਾ, ਉਹ ਐਤਕੀਂ 49th ਹੀ ਕਰ ਰਹੇ ਹਾਂ 21 ਜੁਲਾਈ ਨੂੰ। ਉਸ ਤੋਂ ਬਾਅਦ 18 ਅਗਸਤ ਨੂੰ ਉਹਦੀ ਗੋਲਡਨ ਜੁਬਲੀ ਮਨਾ ਰਹੇ ਹਾਂ, ਜੋ ਕਮਿਊਨਿਟੀ ਹਾਲ ਦੇ ਵਿੱਚ। ਉਹਦੇ ਵਿੱਚ ਅਸੀਂ ਵੱਡੇ ਲੈਵਲ ਤੇ ਪ੍ਰੋਜੈਕਟ ਕਰਾਂਗੇ, ਆਟੇ ਦਾ ਵੀ ਤੇ ਨਾਲ ਉਸ ਤੋਂ ਇਲਾਵਾ ਹੋਰ ਵੀ ਤਿੰਨ ਚਾਰ ਪ੍ਰੋਜੈਕਟ ਹੈ ਜੋ ਐਡ ਕਰਾਂਗੇ, ਜਿਸ 'ਚ ਸਾਡੇ ਗਵਰਨਰ ਸਾਹਿਬ ਸ਼ਿਰਕਤ ਕਰਨਗੇ। ਇਸ ਦੇ ਨਾਲ ਹੀ ਅਸੀਂ ਐਨਵਾਇਰਮੈਂਟ ਦੇ ਉੱਤੇ ਇੱਕ ਪ੍ਰੋਜੈਕਟ ਕਰ ਰਹੇ ਹਾਂ, ਜਿਸ 'ਚ ਅਸੀਂ ਸਿਵਲ ਹਸਪੀਟਲ ਦਾ ਇੱਕ ਪਾਰਕ ਅਡਾਪਟ ਕੀਤਾ ਹੈ, ਜੋ 20,000 ਸਕੁਏਅਰ ਫੁੱਟ ਦਾ ਪਾਰਕ ਹੈ। ਉਹ ਸਾਰੇ ਦੀ ਕੇਅਰ ਟੇਕ ਸਾਡੇ ਕੋਲ ਹੈ, ਸਾਨੂੰ ਸਾਡੀ ਡਿਊਟੀ ਲਗਾਈ ਹੈ। ਉਹਦੇ ਵਿੱਚ ਅਸੀਂ ਨਿਊ ਇੱਕ ਸ਼ੈੱਡ ਬਣਾਇਆ 15 ਬਾਈ 15 ਦਾ, ਆਮ ਬੰਦੇ ਵਾਸਤੇ ਬੈਠਣ ਵਾਸਤੇ। ਉਹਦੇ 'ਚ ਬੈਂਚਿਸ, 25 ਬੈਂਚ ਲਗਾ ਰਹੇ ਹਾਂ, ਅੱਠ ਲਾਈਟਾਂ ਲਗਾਈਆਂ, ਨਾਲ ਪਾਣੀ ਦੀ ਨਵੀਂ ਮਸ਼ੀਨ ਲਗਾ ਰਹੇ ਹਾਂ ਤੇ ਟੋਟਲ ਗ੍ਰੀਨਰੀ ਅਸੀਂ ਉਹਦੀ ਸਾਰੀ ਕੇਅਰ ਟੇਕ ਕਰਾਂਗੇ। ਮਾਲੀ ਸਾਰਾ ਪੱਕਾ ਪਰਮਾਨੈਂਟ ਲਗਾ ਦਿੱਤਾ ਉੱਥੇ ਤੇ ਇਹ ਸਾਰੇ ਸਾਡੀ ਲਾਇਨ ਕਲੱਬ ਬਟਾਲਾ ਸੇਵਾ ਸਫਾਇਰ ਦੇ ਮੈਂਬਰਾਂ ਦੇ ਸਹਿਯੋਗ ਦੇ ਨਾਲ ਚੱਲ ਰਿਹਾ।
ਕਿੰਨਾ ਕੁ ਬਜਟ ਹੈ ਜੀ ਉਹਦਾ, ਕਿੰਨਾ ਕੁ ਖਰਚਾ?
I think 4 lakh ਰੁਪਇਆ ਲੱਗੇਗਾ।
ਮੈਂ ਲਾਇਨ ਵੀਕੇ ਸਹਿਗਲ, ਚਾਰਟਰ ਪ੍ਰੈਜ਼ੀਡੈਂਟ, ਲਾਇਨ ਕਲੱਬ ਬਟਾਲਾ ਸੇਵਾ ਸਫਾਇਰ। ਅੱਜ ਅਸੀਂ ਲਾਇਨਿਸਟਿਕ ਈਅਰ 2024-25 ਦੀ ਪਹਿਲੀ ਜਨਰਲ ਹਾਊਸ ਦੀ ਮੀਟਿੰਗ ਹੋਟਲ ਬੈਲਾ ਵਿਟਾ ਦੇ ਵਿੱਚ ਐਮਜੀਐਫ ਲਾਇਨ ਰਾਜੀਵ ਵਿਗ ਜੀ ਦੀ ਪ੍ਰਧਾਨਗੀ ਹੇਠ ਕਰ ਰਹੇ ਹਾਂ ਔਰ ਇਹ ਸਾਡੇ ਵਾਸਤੇ ਬਹੁਤ ਹੀ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਡਿਸਟ੍ਰਿਕਟ ਗਵਰਨਰ ਲਾਇਨ ਰਛਪਾਲ ਸਿੰਘ ਜੀ ਬੱਚਾ ਜੀ ਵੀ ਉਹ ਸਾਡੇ ਵਿੱਚ ਸਾਨੂੰ ਅਸ਼ੀਰਵਾਦ ਦੇਣ ਲਈ ਇੱਥੇ ਸ਼ਾਮਲ ਹੋਏ ਨੇ ਔਰ ਸਾਡੇ ਪ੍ਰਧਾਨ ਜੀ ਨੇ ਆਪਣੀ ਸੰਬੋਧਨ ਦੇ ਵਿੱਚ ਦੱਸਣਗੇ ਕਿ ਇਸ ਸਾਲ ਦੇ ਵਿੱਚ ਅਸੀਂ ਕਿਹੜੇ ਕਿਹੜੇ ਪ੍ਰੋਜੈਕਟ ਕਰਨੇ ਨੇ ਔਰ ਕਿਸ ਤਰ੍ਹਾਂ ਉਹਨਾਂ ਨੂੰ ਉਲੀਕਿਆ ਗਿਆ ਹੈ। ਉਹ ਸਾਰੀ ਜੋ ਵੀ ਹੈਗੀ ਡਿਟੇਲ ਉਹ ਦੇਣਗੇ। ਮੈਂ ਸਾਰਿਆਂ ਨੂੰ ਇਸ ਮੀਟਿੰਗ 'ਤੇ ਆਉਣ 'ਤੇ, ਜਿੰਨੇ ਵੀ ਮੇਰੇ ਮੈਂਬਰ ਆਏ ਨੇ, ਉਹਨਾਂ ਨੂੰ ਆਪਣੇ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਔਰ ਪ੍ਰਭੂ ਦੇ ਅੱਗੇ ਪ੍ਰਾਰਥਨਾ ਕਰਨਾ ਕਿ ਇਹ ਜਿਹੜਾ ਸਾਡਾ ਲਾਇਨਿਸਟਿਕ ਈਅਰ ਹੈ, ਬਹੁਤ ਹੀ ਅੱਛੇ ਢੰਗ ਨਾਲ ਚੱਲੇ। ਔਰ ਸਾਡੇ ਡਿਸਟ੍ਰਿਕਟ ਗਵਰਨਰ ਜਿਹੜੇ ਬੇਗੋਵਾਲ ਤੋਂ ਲਾਇਨ ਰਛਪਾਲ ਸਿੰਘ ਜੀ ਬੱਚਾ ਜੀ ਵੀ ਨੇ, ਉਹ ਵੀ ਇੱਕ ਬਹੁਤ ਹੀ ਵੱਡੇ ਸਮਾਜ ਸੇਵਕ ਨੇ ਔਰ ਉਹ ਵੀ ਬੜੇ ਤਗੜੇ ਤਗੜੇ ਪ੍ਰੋਜੈਕਟ ਕਰਦੇ ਨੇ ਔਰ ਅਸੀਂ ਵੀ ਉਹਨਾਂ ਦੀ ਜੋ ਵੀ ਦਿਸ਼ਾ ਨਿਰਦੇਸ਼ ਦੇਣਗੇ, ਉਹਦੇ ਮੁਤਾਬਕ ਅਸੀਂ ਆਪਣੇ ਕਲੱਬ ਦੇ ਵਿੱਚ ਆਪਣੇ ਸਾਰੇ ਮੈਂਬਰਾਂ ਦੇ ਸਹਿਯੋਗ ਨਾਲ ਅਸੀਂ ਜਿੱਦਾਂ ਵੀ ਵੱਧ ਤੋਂ ਵੱਧ ਹੋਏਗਾ ਮਾਨਵਤਾ ਦੀ ਸੇਵਾ ਲਈ ਅੱਛੇ ਤੋਂ ਅੱਛੇ ਪ੍ਰੋਜੈਕਟ ਕਰਾਂਗੇ। ਉਹਨਾਂ ਦਾ welcome, ਜਿਹੜੇ ਸਾਡੇ ਗਵਰਨਰ ਸਾਹਿਬ ਆਸਟ੍ਰੇਲੀਆ ਤੋਂ ਆਪਣੀ ਓਥ ਸੈਰੇਮਨੀ ਕਰਕੇ ਆਏ ਨੇ, 14 ਜੁਲਾਈ ਨੂੰ ਪ੍ਰੋਗਰਾਮ ਉਹਨਾਂ ਬੇਗੋਵਾਲ ਰੱਖਿਆ। ਉਹਦੇ ਵਿੱਚ ਜਿਸ ਤਰ੍ਹਾਂ ਵੀ ਸਾਡੇ ਪ੍ਰਧਾਨ ਜੀ ਪ੍ਰੋਗਰਾਮ ਬਣਾਉਣਗੇ, ਅਸੀਂ ਸਾਰੇ ਮੈਂਬਰ ਉਹ 'ਚ ਸ਼ਾਮਲ ਹੋ ਕੇ ਉਹਨਾਂ ਦਾ welcome ਕਰਾਂਗੇ। ਮੈਂ ਇੱਕ ਵਾਰੀ ਫੇਰ ਆਪਣੇ ਵੱਲੋਂ ਔਰ ਆਪਣੇ ਕਲੱਬ ਦੇ ਪ੍ਰਧਾਨ ਔਰ ਉਹਨਾਂ ਦੀ ਟੀਮ ਵੱਲੋਂ ਸਾਰੇ ਮੈਂਬਰਾਂ ਨੂੰ ਇਸ ਸਾਲ ਦੀ ਜਿਹੜੀ ਮੀਟਿੰਗ ਸ਼ੁਰੂਆਤ ਹੋਈ ਹੈ, ਬਹੁਤ ਬਹੁਤ ਮੁਬਾਰਕ ਦੇਣਾ ਔਰ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਅਸੀਂ ਸਾਰੇ ਰਲ ਮਿਲ ਕੇ ਜਿੰਨੇ ਵੀ ਸਾਡੇ ਕੋਲ ਅੱਛੇ ਤੋਂ ਅੱਛੇ ਪ੍ਰੋਜੈਕਟ ਹੋਣ, ਅਸੀਂ ਕਰਕੇ ਡਿਸਟ੍ਰਿਕਟ ਦੇ ਵਿੱਚ ਆਪਣਾ ਲਾਇਨ ਕਲੱਬ ਬਟਾਲਾ ਸੇਵਾ ਸਫਾਇਰ ਦਾ ਨਾਂ ਜਿਹੜਾ ਸਾਡਾ ਬੁਲੰਦੀਆਂ 'ਤੇ ਪਹੁੰਚੇ ਔਰ ਸਾਡੇ ਜਿਹੜੇ ਲਾਇਨਿਜ਼ਮ ਦੇ ਸਿਧਾਂਤ ਔਰ ਉਦੇਸ਼ਾਂ ਨੇ, ਅਸੀਂ ਉਹਨਾਂ ਦੇ ਅਧੀਨ ਚੱਲ ਕੇ ਵੱਧ ਤੋਂ ਵੱਧ ਕੰਮ ਕਰਕੇ ਮਾਨਵਤਾ ਦੀ ਸੇਵਾ ਕਰੀਏ।